ਭਾਈ ਅੰਮ੍ਰਿਤਪਾਲ ਸਿੰਘ ਦੀ ਰੈਲੀ ਤੇ ਪਿੰਡ ਕਸੇਲ ਤੋਂ ਨਿਕਲਦਾ ਹੋਇਆ ਜਥਾ। ਦੋਸਤੋ, ਤੁਸੀਂ ਦੇਖ ਰਹੇ ਹੋ Varish news twenty-four ਤੇ ਮੈਂ ਹਾਂ ਪ੍ਰਗਟ ਸਿੰਘ। ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਜੇ ਗੱਲ ਕਰ ਲਈਏ ਤੇ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਜੀ ਇੱਥੋਂ ਆਜ਼ਾਦ ਉਮੀਦਵਾਰ ਚੋਣ ਲੜ ਰਹੇ ਨੇ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਚਾਚਾ ਜੀ ਜਾਂ ਉਹਨਾਂ ਦੇ ਪਿਤਾ ਜੀ ਜਿੱਥੇ ਮੀਟਿੰਗਾਂ ਕਰ ਰਹੇ ਨੇ। ਅੱਜ ਇਸ ਤਰ੍ਹਾਂ ਹੀ ਮੀਟਿੰਗ ਜਿਹੜੀ ਆ ਮੀਆਂਪੁਰ ਪਿੰਡ ਦੇ ਵਿੱਚ ਜਿਹੜੀ ਸਰਪੰਚ ਬੀਬੀ ਮਨਜੀਤ ਕੌਰ ਜੀ ਔਰ ਅੰਮ੍ਰਿਤਪਾਲ ਬਾਠ ਉਹਨਾਂ ਵੱਲੋਂ ਰੱਖੀ ਗਈ ਆ। ਅਸੀਂ ਦਿਖਾ ਸਕਦੇ ਹਾਂ ਕਿ ਇਸ ਮੀਟਿੰਗ ਦੇ ਵਿੱਚ ਅਹ, ਜਿਹੜੇ ਅਹ, ਜਥਾ ਜਿਹੜਾ ਕਸੇਲ ਤੋਂ ਜਿਹੜਾ ਰਵਾਨਾ ਹੋਣ ਲੱਗਾ, ਭਾਈ ਨਾਨਕ ਸਿੰਘ ਜੀ ਨੇ, ਰਾਮ ਰਾਓ ਔਰ ਸਾਡੇ ਵੀਰ ਜੀ ਹੋਰ ਵੀ ਇੱਥੇ ਮੌਜੂਦ ਹੈ, ਅਸੀਂ ਨਾਲ ਉਹਨਾਂ ਦੇ ਗੱਲਬਾਤ ਵੀ ਕਰਾਂਗੇ। ਗੱਲਬਾਤ ਕਰਦੇ ਹਾਂ ਭਾਈ ਸਾਹਿਬ ਨਾਲ। ਅਹ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਜੇ ਗੱਲ ਕਰ ਲਈਏ ਲੋਕ ਸਭਾ ਖਡੂਰ ਸਾਹਿਬ ਦੀ ਚੋਣ ਨੂੰ, ਜਿੱਥੇ ਸਾਰੀਆਂ ਅਮ, ਅ, ਪਾਰਟੀਆਂ ਨੇ ਆਪਣੇ ਉਮੀਦਵਾਰ ਉਤਾਰੇ ਨੇ, ਉੱਥੇ ਜਿਸ ਦਿਨ ਦੀ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਆਪਣਾ ਨਾਮ ਇੱਥੇ ਡਿਕਲੇਅਰ ਕਰ ਦਿੱਤਾ ਕਿ ਅਸੀਂ ਇੱਥੋਂ ਪੰਥਕ ਜਿਹੜੀ ਆਜ਼ਾਦ ਉਮੀਦਵਾਰ ਦੀ ਚੋਣ ਲੜਾਂਗੇ, ਤੇ ਅਸੀਂ ਦੇਖ ਸਕਦੇ ਹਾਂ ਕਿ ਬਹੁਤ ਗਿਣਤੀ ਜਿਹੜੀ ਆ ਉਹ ਭਾਈ ਅੰਮ੍ਰਿਤਪਾਲ ਦੇ ਜਿਹੜੇ ਹੱਕ ਦੇ ਵਿੱਚ ਹੈ ਔਰ ਲੋਕਾਂ ਦਾ ਪਿਆਰ ਵੀ ਹੈ ਔਰ ਸਤਿਕਾਰ ਵੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਕੀ ਕਹਿਣਾ ਚਾਹੁੰਦੇ ਹੋ?
ਕੌਮ ਦੀ ਚੜ੍ਹਦੀ ਕਲਾ ਵਾਸਤੇ, ਸਿਧਾਂਤ ਨੂੰ ਜਿਉਂਦਾ ਤਿਉਂ ਰੱਖਣ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਸਿੱਖੀ ਦਾ ਪ੍ਰਚਾਰ ਕਰ ਰਹੇ ਸੀ। ਦੇਸ਼ ਦੀ ਸਰਕਾਰ ਨੂੰ ਚੰਗਾ ਨਾ ਲੱਗਾ। ਸਿੱਖੀ ਦੇ ਪ੍ਰਚਾਰ ਨੂੰ ਰੋਕਣ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਥੀਆਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਸਰਕਾਰ ਨੇ ਸੁੱਟ ਦਿੱਤਾ। ਧਰਨੇ ਲਾਏ, ਰੋਸ ਮੁਜ਼ਾਹਰੇ ਕੀਤੇ, ਪਰ ਸਰਕਾਰ ਨੇ ਸਾਡੀ ਗੱਲ ਨਾ ਸੁਣੀ। ਸਾਡੀ ਇਹ ਮਜਬੂਰੀ ਬਣ ਗਈ, ਅਸੀਂ ਲੋਕ ਸਭਾ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਮੀਦਵਾਰ ਖੜਾ ਕਰਕੇ ਤੇ ਉਹਨੂੰ ਬਾਹਰ ਲਿਆ ਕਰਕੇ ਸਿੱਖੀ ਦੀ ਲਹਿਰ ਨੂੰ ਦੁਬਾਰਾ ਪ੍ਰਚੰਡ ਕਰ ਸਕੀਏ।
ਅਹ ਜਿਸ ਤਰ੍ਹਾਂ ਉਹਨਾਂ ਦੇ ਵਕੀਲ ਵੱਲੋਂ ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ ਕਿ ਉਹਨਾਂ ਨੂੰ ਸੱਤ ਦਿਨ ਦੀ ਰਿਹਾਈ ਮਿਲੇ ਮਿਲੇ ਜਾਵੇ ਤੇ ਉਹ ਆਪਣੀ ਚੋਣ ਜਿਹੜੀ ਆ ਮੁਹਿੰਮ ਦੇ ਵਿੱਚ ਆਣ ਕੇ ਹਿੱਸਾ ਬਣਨ, ਤੇ ਕੀ ਗੱਲ ਭਾਈ ਸਾਹਿਬ, ਉਹਨਾਂ ਨੂੰ ਉਹ ਪਟੀਸ਼ਨ ਜਿਹੜੀ ਉਹਨਾਂ ਦੀ ਰੱਦ ਕਰ ਦਿੱਤੀ ਗਈ ਹੈ ਜੀ?
ਇਸ ਦੇਸ਼ ਦੇ ਅੰਦਰ ਵੱਧ ਗਿਣਤੀਆਂ ਵਾਸਤੇ ਕਾਨੂੰਨ ਕੋਈ ਹੋ ਜਾ ਕੁ- ਕੁਝ ਹੋ ਰਿਹਾ, ਅਤੇ ਘੱਟ ਗਿਣਤੀਆਂ ਵਾਸਤੇ ਕਾਨੂੰਨ ਕੁਝ ਹੋਰ ਹੈ।
ਫਿਰ ਉਹ ਆਪਣੀ ਚੋਣ ਪ੍ਰਕਿਰਿਆ ਜਿਹੜੀ ਉਹ ਅ, ਜੇਲ੍ਹ ਤੋਂ ਹੀ ਸ਼ੁਰੂ ਕਰਨਗੇ ਜੀ?
ਹਾਂ, ਸ਼ੋਰ ਜੇਲ੍ਹ ਦੇ ਵਿੱਚ।
ਧੰਨਵਾਦ।
ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਅੱਜ ਮੀਆਂਪੁਰ ਦੇ ਵਿੱਚ ਜਿਹੜਾ ਇਕੱਠ ਹੈ, ਬੀਬੀ ਮਨਜੀਤ ਕੌਰ ਸਰਪੰਚ ਜਿਹੜੇ ਬਾਠ ਨੇ ਉਹਨਾਂ ਵੱਲੋਂ ਰੱਖਿਆ ਗਿਆ, ਅ, ਸੰਗਤਾਂ ਲੈ ਕੇ ਤੁਸੀਂ ਵੀ ਉੱਥੇ ਜਾ ਰਹੇ ਹੋ, ਭਾਈ ਸਾਹਿਬ ਦੇ ਪਿਤਾ ਜੀ ਉੱਥੇ ਆ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਹਾਂਜੀ, ਸੰਗਤ ਨੂੰ ਇਹੋ ਅਪੀਲ ਕਰਨੀ ਚਾਹੁੰਦੇ ਆ ਵੀ ਇਹ ਜੋ ਅੱਜ ਇਲੈਕਸ਼ਨ ਆ, ਇੱਕ ਇਹ ਰੈਫਰੈਂਡਮ ਦੇ ਤੌਰ ਤੇ ਲਈ ਜਾਵੇ, ਹੱਕ ਸੱਚ ਐ ਝੂਠ ਦੇ ਬਰਖਲਾਫ। ਜਿਹੜੇ ਸਾਨੂੰ ਆ ਸੰਵਿਧਾਨ ਦੀਆਂ ਗੱਲਾਂ ਕਰਦੇ ਵੀ ਸੰਵਿਧਾਨ ਨੂੰ ਨਹੀਂ ਮੰਨਦੇ, ਸੰਵਿਧਾਨ ਨੂੰ ਨਹੀਂ ਮੰਨਦੇ, ਅਸੀਂ ਗੱਜ ਵੱਜ ਕੇ ਕਹਿਣਾ ਚਾਹੁੰਦੇ ਵੀ ਜਿਹੜੇ ਇਹ ਕਹਿੰਦੇ ਆ ਉਹ ਕਿਸੇ ਵੀ ਤਰੀਕੇ ਨਾਲ ਸੰਵਿਧਾਨ ਨੂੰ ਨਹੀਂ ਮੰਨਦੇ। ਅਸੀਂ ਜਦਕਿ ਅਸੀਂ ਸੰਵਿਧਾਨ ਨੂੰ ਮੰਨਣ ਨੂੰ ਤਿਆਰ ਆ ਬਿਲਕੁਲ, ਪਰ ਉੱਪਰ ਵਾਲੇ ਕਿਸੇ ਵੀ ਸੰਵਿਧਾਨ ਨੂੰ ਨਹੀਂ ਮੰਨਦੇ। ਕਿਸੇ ਵੀ ਸੰਵਿਧਾਨ ਦੇ ਵਿੱਚ ਰਹਿ ਕੇ ਕੋਈ ਹੱਕ ਨਹੀਂ ਬਣਦਾ ਵੀ ਐਨਐਸਏ ਲੱਗੀ ਜਾਵੇ। ਜਿੰਨੀ ਵਾਰ ਵੀ ਐਨਐਸਏ ਲੱਗੀ ਆ, ਉਹ ਘੱਟ ਗਿਣਤੀ ਦੇ ਉੱਤੇ ਲੱਗੀ ਆ, ਬਹੁ ਗਿਣਤੀ ਦੇ ਉੱਤੇ ਕੋਈ ਐਨਐਸਏ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਲਾਈ। ਉਹ ਜੋ ਮਰਜ਼ੀ ਥਾਣੇ ਲੂਹ ਦੇਣ, ਉਹ ਰੈਪ ਕਰ ਦੇਣ, ਜੋ ਵੀ ਜ਼ਿਆਦਾ ਜ਼ਿਆਦਾ ਬਲਾਤਕਾਰ ਕਰ ਦੇਣ, ਦੁਕਾਨਾਂ ਲੁੱਟਣ, ਕੋਈ ਐਨਐਸਏ ਨਹੀਂ ਲੱਗਦੀ। ਪਰ ਘੱਟ ਗਿਣਤੀ ਦੇ ਉੱਤੇ ਉੱਥੇ
ਭਾਈ ਸਾਹਿਬ, ਤੁਸੀਂ ਐਨ ਐਸ ਏ ਦੀ ਗੱਲ ਕੀਤੀ ਹੈ, ਜਿਹੜੀ ਐਨ ਐਸ ਏ ਆ, ਬਾਹਰਲੀ ਕਿਸੇ ਦੇਸ਼ ਦੀ ਗੱਲ ਕਰ ਲਈਏ, ਉੱਥੇ ਇੱਕ ਸਾਲ ਤੋਂ ਵੱਧ ਕਿਤੇ ਐਨ ਐਸ ਏ ਨਹੀਂ ਹੈਗੀ, ਪਰ ਇੰਡੀਆ ਦੇ ਵਿੱਚ ਐਨ ਐਸ ਏ
ਇੱਥੇ ਕਾਨੂੰਨਾਂ ਦੀ ਕੋਈ ਚੀਜ਼ ਨਹੀਂ ਜੀ। ਮਾਈਟ is right, ਜਿਹਦੇ ਹੱਥ ਲਾਠੀ ਉਹਦੀ ਮੱਝ ਆ, ਉਹ ਆਪਣੇ ਸੱਤਾ 'ਤੇ ਬਹਿ ਗਏ, ਉਹ ਇੰਨੇ ਨਸ਼ੇ ਦੇ ਵਿੱਚ ਹੰਕਾਰ 'ਚ ਆ ਜਾਂਦੇ ਵੀ ਉਹਨਾਂ ਨੂੰ ਮੁੜ ਕੇ ਜਨਤਾ ਪਬਲਿਕ ਕੋਈ ਨਜ਼ਰ ਨਹੀਂ ਆਉਂਦੀ।
ਕਿੰਨਾ ਕੁ ਇਕੱਠ ਇਕੱਠ ਹੋਣ ਦਾ ਅਨੁਮਾਨ ਹੈ ਜਿਹੜਾ ਅੱਜ?
ਇਕੱਠ ਦੇ ਵੇਖੋ ਜੀ, ਇਹ ਕੋਈ ਅਨਲਿਮਿਟਡ ਹੋਊਗਾ ਜੀ।
ਚਲੋ, ਧੰਨਵਾਦ ਜੀ।
ਦਰਜ ਕਰੀਏ।
ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਪਿੰਡ ਮੀਆਂਪੁਰ ਨਜ਼ਦੀਕ ਝਬਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜਾ ਵਾ ਸਮਰਥਨ, ਵੱਡਾ ਇਕੱਠ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ
ਬਹੁਤ ਵੱਡਾ ਇਕੱਠ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ।
ਅੰਮ੍ਰਿਤਪਾਲ ਸਿੰਘ ਜੀ ਬਾਠ, ਜਿਨ੍ਹਾਂ ਦਾ ਇਹ ਪਿੰਡ ਹੈ ਮੀਆਂਪੁਰ, ਡਿਸਟ੍ਰਿਕਟ ਤਰਨਤਾਰਨ ਦੇ ਵਿੱਚ,
ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਬਾਠ ਮੀਆਂਪੁਰ ਤੋਂ, ਉਹਨਾਂ ਦੀ ਮਾਤਾ ਇਸ ਪਿੰਡ ਤੋਂ ਸਰਪੰਚ ਨੇ ਬੀਬੀ ਮਨਜੀਤ ਕੌਰ, ਉਹਨਾਂ ਵੱਲੋਂ ਪੂਰੇ ਨਗਰ ਨੂੰ ਸਮਰਥਨ
ਉਹਨਾਂ ਨੇ ਵਾਰਿਸ ਪੰਜਾਬ ਜਥੇਬੰਦੀ ਦੇ ਪ੍ਰਧਾਨ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਅੱਜ ਐਡਾ ਵੱਡਾ ਇਕੱਠ ਕੀਤਾ, ਕਾਮਯਾਬ ਕਰਨਾ ਹੈ।
ਸਮਰਥਨ ਦਿੱਤਾ ਗਿਆ।
ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਸਾਡੇ ਬਾਪੂ ਤਰਸੇਮ ਸਿੰਘ ਜੀ, ਪਿਤਾ ਭਾਈ ਅੰਮ੍ਰਿਤਪਾਲ।
ਗੱਜ ਵੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨਾ ਇਸ ਪੰਡਾਲ 'ਚ ਇਸ ਵੇਲੇ ਨੌਜਵਾਨ ਹੈ, ਉਸ ਹਿਸਾਬ ਨਾਲ ਅਜੇ ਫਤਿਹ ਦਾ ਜਵਾਬ ਨਹੀਂ ਆਇਆ। ਨੌਜਵਾਨੋ, ਫਿਰ ਤੋਂ ਫਤਿਹ ਗਜਾਈਏ ਗੱਜ ਵੱਜ ਕੇ, ਗੁਰੂ ਗੋਬਿੰਦ ਸਿੰਘ ਦੇ
ਤੇਜ ਹੁੰਦਾ ਵਾ ਆਪਾਂ ਤੇਜ ਡਰਾਉਣ ਤੁਸੀਂ ਲਾਉਂਦੇ, ਡਰਾਉਣ ਤੁਸੀਂ
ਹਾਂਜੀ,
ਸਪੂਤ ਬਣੀਏ।
ਚਲਾਉਂਦੇ, ਤੇਜ ਹੁੰਦਾ ਵਾ ਡਰਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਪੁੱਤਰ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ। ਪਰ ਇੱਕ ਇਤਿਹਾਸਕਾਰ ਕਹਿੰਦਾ ਹੈ ਕਿ ਜਦੋਂ ਕਿਸੇ ਦੀ ਔਕਾਤ ਪਰਖਣੀ ਹੋਵੇ, ਉਦੋਂ ਉਹਨੂੰ ਅਕਾਲ ਪੁਰਖ ਤਖਤ ਤੇ ਬਹਾ ਦਿੰਦਾ ਹੈ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਤੁਸੀਂ ਜਾਣ ਸਾਰਿਆਂ ਨੂੰ ਪਤਾ ਹੀ ਹੈ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਇਲੈਕਸ਼ਨ ਵਾਸਤੇ ਉਹਨਾਂ ਨੇ ਕੱਲ੍ਹ ਨਾਮਜ਼ਦਗੀ ਦਾਖਲ ਵੀ ਕਰ ਦਿੱਤੀ ਆ, ਤੇ ਜਿਹੜੇ ਅੱਗੇ ਸ਼ੱਕ ਸ਼ੁਬੇ ਸੀ ਕਿ ਸ਼ਾਇਦ ਇਹ ਉੱਦਾਂ ਹੀ ਕਰ ਰਹੇ ਆ, ਇਹ ਸਾਰੇ ਹੁਣ ਤੁਹਾਡੇ ਮਨਾਂ ਚੋਂ ਨਿਕਲ ਗਏ ਹੋਣਗੇ। ਇਹ ਕਿ ਉਹ ਬੜੇ ਜ਼ੋਰ ਸ਼ੋਰ ਨਾਲ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਉਹ ਇਲੈਕਸ਼ਨ ਲੜ ਰਹੇ ਆ। ਇਸ ਕਰਕੇ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦਾ ਜਿਹੜਾ ਮੇਨ ਮੁੱਦਾ ਸੀ ਨਸ਼ਿਆਂ ਦੇ ਕਹਿਰ ਨੂੰ ਠੱਲ ਪਾਉਣੀ ਤੇ ਧਰਮ ਪ੍ਰਚਾਰ ਨੂੰ ਅੱਗੇ ਵਧਾਉਣਾ, ਕਿਉਂਕਿ ਧਰਮ ਪ੍ਰਚਾਰ ਨਾ ਹੋਇਆ ਤੇ ਨਸ਼ੇ ਉਹਨਾਂ ਚਿਰ ਨੌਜਵਾਨਾਂ ਨਸ਼ਿਆਂ ਚੋਂ ਨਹੀਂ ਕੱਢਿਆ ਜਾ ਸਕਦਾ। ਦੂਜਾ ਸਾਡੇ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਦੀ ਜਿਹੜੇ ਲਗਾਤਾਰ ਵਧਦੀਆਂ ਜਾ ਰਹੀਆਂ, ਉਹਨਾਂ ਨੂੰ ਠੱਲ ਪਾਉਣੀ। ਇਹੋ ਜਿਹੇ ਦੋ ਤਿੰਨ ਮੁੱਦੇ ਹੀ ਰਹਿਣਗੇ। ਇਹ ਚੀਜ਼ ਹੈ ਕਿ ਜੇ ਆਪਾਂ ਆਪਣੀ ਨੌਜਵਾਨੀ ਨੂੰ, ਨਸਲਾਂ ਨੂੰ ਬਚਾਉਣਾ, ਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਇਹ ਇਸ ਮੁਹਿੰਮ 'ਚ, ਇਸ ਜੰਗ 'ਚ ਆਪਣਾ ਵੱਧ ਤੋਂ ਵੱਧ ਹਿੱਸਾ ਪਾਉਣਾ ਚਾਹੀਦਾ, ਜਿਹੜਾ ਕਿ ਤੁਸੀਂ ਤੁਹਾਡੇ ਸਹਿਯੋਗ ਤੋਂ, ਤੁਹਾਡੇ ਇੱਥੇ ਇਕੱਠ ਤੋਂ ਲੱਗਦਾ ਕਿ ਤੁਸੀਂ ਸਾਰੇ ਜਾਣੇ ਇਹਨਾਂ ਚੀਜ਼ਾਂ ਨੂੰ, ਇਹ ਪੰਜਾਬ ਦੀ ਧਰਤੀ ਤੋਂ ਨਸ਼ਿਆਂ ਦਾ ਕਹਿਰ ਖਤਮ ਕਰਨਾ ਚਾਹੁੰਦੇ ਹੋ। ਇਸ ਕਰਕੇ ਆਪਾਂ ਸਾਰੇ ਜਾਣਿਆਂ ਦੀ ਇਹ ਲੜਾਈ ਜਿਹੜੀ ਹੈ ਸਾਡੀ ਨਸਲ ਦੀ ਆ, ਸਾਡੀ ਪੰਜਾਬੀਅਤ ਦੀ ਆ, ਸਾਡੀ ਹੋਂਦ ਦੀ ਲੜਾਈ ਆ, ਕਿਉਂਕਿ ਸਾਡੇ ਜਿਹੜੇ ਅਖੌਤੀ ਲੀਡਰ ਜਾਂ ਅਖੌਤੀ ਪਾਰਟੀਆਂ ਜਿਨ੍ਹਾਂ ਨੇ ਅੱਗੇ ਸਾਰੀਆਂ ਰਵਾਇਤੀ ਪਾਰਟੀਆਂ ਜਿਹੜੀਆਂ ਵਾ, ਇਹਨਾਂ ਨੇ ਸਾਰਿਆਂ ਨੇ ਆਪਾਂ ਨੂੰ ਸਾਰਿਆਂ ਨੂੰ ਮੌਕਾ ਦਿੱਤਾ, ਸਾਰਿਆਂ ਨੇ ਸਾਡੇ ਨਾਲ ਵਾਅਦੇ ਕੀਤੇ ਕਿ ਅਸੀਂ ਤੁਹਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਵਾਂਗੇ। ਬੇਅਦਬੀਆਂ ਦੇ ਮਸਲੇ ਵੀ ਆਏ, ਸਾਰੇ ਸਾਰਿਆਂ ਵਾਸਤੇ ਇਹਨਾਂ ਵਾਅਦੇ ਤੇ ਕੀਤੇ, ਪਰ ਕੰਮ ਕਿਸ ਤੇ ਨਹੀਂ ਕੀਤਾ। ਇਸ ਕਰਕੇ ਨਸ਼ਿਆਂ ਦਾ ਕਹਿਰ ਦਿਨੋਂ ਦਿਨ ਵੱਧ ਰਿਹਾ, ਘੱਟ ਨਹੀਂ ਰਿਹਾ। ਕੋਈ ਸਾਰੀਆਂ ਸਰਕਾਰਾਂ ਵੇਖੀਆਂ ਕਿ ਆਹ ਜਿਹੜੀ ਹੁਣ ਨਵੇਂ ਬਦਲਾਅ ਵਾਲੀ ਆਈ ਸੀ, ਇਹ ਵੀ ਕਹਿੰਦੇ ਸੀ ਕਿ ਅਸੀਂ ਇੰਨੇ ਚਿਰ 'ਚ ਕਰ ਦਾਂਗੇ, ਬੇਅਦਬੀਆਂ ਦਾ ਇਨਸਾਫ ਇੰਨੇ 'ਚ ਕਰ ਦਾਂਗੇ, ਬੰਦੀ ਸਿੰਘ ਇੰਨੇ ਚਿਰ 'ਚ ਛੁਡਾ ਦਾਂਗੇ, ਪਰ ਮੁੜ ਕੇ ਜਦੋਂ ਕੁਰਸੀ ਤੇ ਬੈਠ ਗਏ ਉਦੋਂ ਬਾਅਦ 'ਚ ਇਹਨਾਂ ਨੇ ਸਾਰੇ ਸਾਰੇ ਮੁੱਦੇ ਭੁਲਾ ਕੇ ਹੁਣ ਇੱਕੋ ਇੱਕ ਮੁੱਦਾ ਹੈ ਕਿ ਕਿਸ ਤਰੀਕੇ ਨਾਲ ਕੁਰਸੀ ਤੇ ਪਕੜ ਬਣਾਈ ਰੱਖੀਏ। ਜੇ ਹੁਣ ਤੁਸੀਂ ਦੇਖੋ ਕਿ ਰਾਜਨੀਤਿਕ ਲੋਕਾਂ ਦਾ ਕਿਰਦਾਰ ਕਿੱਥੋਂ ਤੱਕ ਪਹੁੰਚ ਗਿਆ ਕਿ ਜੇ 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 ਪਾਰਟੀ ਤੋਂ ਟਿਕਟ ਨਹੀਂ ਮਿਲਦੀ ਤੇ ਜਿਹੜੀ ਦਸ ਵੀਹ ਵੀਹ ਸਾਲ ਤੋਂ ਜਿਹਨਾਂ ਨਾਲ ਜੁੜੇ ਸੀ, ਉਹਨਾਂ ਨੂੰ ਸਵੇਰੇ ਬੁਰਾ ਭਲਾ ਕਹਿ ਕੇ ਦੂਜੀਆਂ ਪਾਰਟੀਆਂ 'ਚ ਜਾ ਰਹੇ ਆ। ਤੇ ਇੱਕੋ ਇੱਕ ਮਕਸਦ ਹੈ ਕਿ ਕੁਰਸੀ ਪ੍ਰਾਪਤ ਕਰਨੀ। ਤੇ ਆਪਾਂ ਨੂੰ ਜੇ ਤੇ ਆਪਾਂ ਸੋਚਦੇ ਹਾਂ ਕਿ ਆਪਣੇ ਪੰਜਾਬ ਨੂੰ, ਪੰਜਾਬੀਅਤ ਨੂੰ, ਆਪਣੇ ਸਿੱਖ ਧਰਮ ਨੂੰ ਜਾਂ ਇਨਸਾਨੀਅਤ ਨੂੰ ਜਾਂ ਆਪਣੀ ਨੌਜਵਾਨੀ ਨੂੰ, ਕਿਸਾਨੀ ਨੂੰ ਬਚਾਉਣਾ, ਤੇ ਫਿਰ ਆਪਾਂ ਨੂੰ ਕੋਈ ਨਾ ਕੋਈ ਨਵਾਂ ਬਦਲ ਲੱਭਣਾ ਪਊਗਾ ਮੈਨੂੰ ਲੱਗਦਾ ਹੈ। ਤੇ ਇਸ ਕਰਕੇ ਸ਼ਾਇਦ ਗੁਰੂ ਮਹਾਰਾਜ ਨੇ ਇੱਕ ਬੜਾ ਸੁਨਹਿਰਾ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਗਰਮੀ, ਇਹੋ ਜਿਹੇ ਹਾਲਾਤਾਂ 'ਚ ਵੀ ਬੜੇ ਡਟੇ ਪਏ ਜੋ, ਇਹ ਤੁਹਾਡਾ ਜਿੰਨਾ ਵੀ ਤੁਹਾਡੇ ਧੰਨਵਾਦ ਕੀਤਾ ਜਾਵੇ ਓਨਾ ਹੀ ਥੋੜ੍ਹਾ ਜੀ। ਇਸ ਕਰਕੇ ਤੁਹਾਡੇ ਸਦਾ ਅਸੀਂ ਰਿਣੀ ਰਵਾਂਗੇ, ਕਿਉਂਕਿ ਅਸੀਂ ਜ਼ਿਆਦਾ ਕੋਈ ਤੁਹਾਡੇ ਨਾਲ ਕੋਈ ਵਾਅਦੇ ਜਾਂ ਇਹੋ ਜਿਹੀਆਂ ਚੀਜ਼ਾਂ ਨਹੀਂ ਕਰ ਸਕਦੇ, ਪਰ ਇਹ ਚੀਜ਼ ਕਿ ਸਮਾਂ ਆਏਗਾ ਕਿ ਇਹ ਚੀਜ਼ਾਂ ਕਿ ਡਟ ਕੇ ਸੱਚ ਦਾ ਸਾਥ ਦਿੱਤਾ ਜਾਊਗਾ, ਇਨਸਾਫ ਵਾਸਤੇ ਲੜਿਆ ਜਾਊਗਾ, ਇਹ ਵਿਖਾਵਾ ਨਹੀਂ ਕੀਤਾ ਜਾਊਗਾ। ਇਹ ਚੀਜ਼ਾਂ ਕਿ ਇਹ ਇਸ ਕਰਕੇ ਬਾਕੀ ਮੇਰੀ ਨੌਜਵਾਨਾਂ ਨੂੰ, ਬਾਕੀ ਸਾਰੇ ਆਪਣੇ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਆ ਕਿ ਆਪਾਂ ਜਿਹੜੀ ਇਲੈਕਸ਼ਨ ਆ, ਬੜੇ ਸ਼ਾਂਤ, ਸਹਿਜ ਤੇ ਕੋਈ ਕਿਸੇ ਵੀ ਬੁਖਲਾਹਟ ਚੋਂ ਸ਼ਾਂਤ ਰਹਿ ਕੇ, ਅਨੁਸ਼ਾਸਨ ਨਾਲ ਰਹਿ ਅਨੁਸ਼ਾਸਨ 'ਚ ਰਹਿ ਕੇ, ਜੋ ਪ੍ਰਸ਼ਾਸਨ ਦੀਆਂ ਹਦਾਇਤਾਂ ਉਹਨਾਂ ਦਾ ਪਾਲਣ ਕਰਦੇ ਹੋਏ ਉਹ ਉਹਦੇ ਹਿਸਾਬ ਨਾਲ ਹੀ ਆਪਾਂ ਚੱਲੀਏ। ਤੇ ਜਿੱਦਾਂ ਦਾ ਆਪਾਂ ਨੂੰ ਬਣਾਇਆ ਜਾ ਰਿਹਾ ਕਿ ਇਹ ਜੀ ਹੁੱਲੜਬਾਜ਼ ਆ ਜੀ, ਇਹ ਇੱਦਾਂ ਦੇ ਜੀ, ਇੱਦਾਂ ਦੇ, ਉਹ ਚੀਜ਼ ਦਾ ਵੀ ਆਪਾਂ ਇੱਕ ਸਬੂਤ ਦੇਣਾ ਕਿ ਅਸੀਂ ਇੱਕ ਬਹੁਤ ਸਮਝਦਾਰ ਵੀ ਹਾਂ। ਅਸੀਂ ਇੱਕ ਇੱਦਾਂ ਦੇ ਨਹੀਂ ਕਿ ਜਿੱਦਾਂ ਦੇ ਸਾਨੂੰ ਵਿਖਾਇਆ ਜਾ ਰਿਹਾ ਜਾਂ ਜਾਂ ਜਿੱਦਾਂ ਦਾ ਸਾਨੂੰ ਪ੍ਰੈਜ਼ੈਂਟ ਕੀਤਾ ਜਾ ਰਿਹਾ ਹੈ। ਇਸ ਕਰਕੇ ਆਪਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ। ਬਹੁਤਾ ਕੁਝ ਕਹਿਣ ਦੀ ਲੋੜ ਨਹੀਂ, ਬਾਕੀ ਤੁਸੀਂ ਸਾਰਾ ਕੁਝ ਜਾਣਦੇ ਹੋ, ਸਾਰਿਆਂ ਦੇ ਕਿਰਦਾਰਾਂ ਬਾਰੇ ਵੀ ਜਾਣਦੇ ਹੋ, ਸਾਰਿਆਂ ਦੇ ਵਾਅਦਿਆਂ ਬਾਰੇ ਵੀ ਜਾਣਦੇ ਹੋ। ਇਸ ਕਰਕੇ ਤੁਸੀਂ ਅਸੀਂ ਤੇ ਤੁਹਾਡੇ ਨਾਲ ਕੋਈ ਵਾਅਦਾ ਇਹੋ ਜਿਹਾ ਨਹੀਂ ਕਰ ਸਕਦੇ, ਪਰ ਅਸੀਂ ਇਹ ਕਹਿੰਦੇ ਕਿ ਜੇ ਮੌਕਾ ਗੁਰੂ ਮਹਾਰਾਜ ਨੇ ਮੌਕਾ ਬਖਸ਼ਿਆ ਉਹਨਾਂ ਨੂੰ, ਉਹਨਾਂ ਨੇ ਅੱਗੇ ਵੀ ਕੰਮ ਕਰਕੇ ਦਿਖਾਇਆ ਤੇ ਤੁਹਾਡੇ ਲਈ ਦਿਨ ਰਾਤ ਇੱਕ ਕਰਕੇ ਉਹ ਤੁਹਾਡੀ ਨਸਲ ਲਈ, ਤੁਹਾਡੀ ਜਵਾਨੀ ਲਈ ਉਹ ਲੜਨਗੇ। ਇਹਨਾਂ ਕੁਛ ਕਹਿੰਦੇ ਹੋਏ ਮੈਂ ਤੁਹਾਡਾ ਸਾਰੇ ਇਲਾਕੇ ਦੇ ਸਰਪੰਚ, ਸਰਪੰਚਾਂ, ਪੰਚਾਂ, ਪਤਵੰਤੇ ਸੱਜਣਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਥੋੜ੍ਹੇ ਜਿਹੇ ਸਮੇਂ 'ਚ ਹੀ ਇੰਨਾ ਵੱਡਾ ਇਕੱਠ ਕੀਤਾ ਤੇ ਬਾਕੀ ਪੰਜਾਬ ਦੀਆਂ ਪੂਰੇ ਪੰਜਾਬ ਚੋਂ ਪੂਰੇ ਵਿਸ਼ਵ ਦੀਆਂ ਨਸ਼ੇ ਨਜ਼ਰਾਂ ਇਸੇ ਚੀਜ਼ ਤੇ ਲੱਗੀਆਂ ਹੋਈਆਂ। ਇਸ ਕਰਕੇ ਤੁਸੀਂ ਸਾਰੇ ਜਾਣੇ ਇੱਕ ਇਹੋ ਜਿਹਾ ਰਿਕਾਰਡ ਪੈਦਾ ਕਰ ਦਿਓ ਜਿਹੜਾ ਉੱਨੀ ਸੌ ਉਣਾਨਵੇਂ 'ਚ ਕੀਤਾ ਸੀ, ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ।
ਆਹ ਸੰਧੂ ਸਾਹਿਬ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ। ਅੱਜ ਦਾ ਇਹ ਇਕੱਠ ਇਹ ਫੈਸਲਾ ਕਰਦਾ ਬਾਪੂ ਜੀ ਕਿ ਰਵਾਇਤੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਕਿਉਂ ਨਹੀਂ ਜ਼ਬਤ ਕਰਾਉਣੀਆਂ? ਬੋਲਦੇ ਫਿਰ ਇੱਕ ਵਾਰ ਜੈਕਾਰਾ। ਸਾਧ ਸੰਗਤ ਜੀ, ਗੁਰਦੇਵ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬੇਅਦਬੀ ਇਸ।